भारत माता की।
ਉੱਪਰੋਂ ਖਿਚਾ ਲਈਏ।
ਜੀ ਸਰ, 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਇਹ ਕਿਹੜੀ ਜਗ੍ਹਾ ਕੀਤਾ ਗਿਆ ਤੇ 73ਵੀਂ ਹੈਗੀ ਹੈ, 76ਵੀਂ ਹੈਗੀ ਹੈ, ਕੀ ਕਹਿਣਾ?
ਅੱਜ 76ਵੀਂ ਗਣਤੰਤਰ ਦਿਵਸ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਸਾਡੇ ਹਿੰਦੁਸਤਾਨੀ ਜਿੱਥੇ ਜਿੱਥੇ ਵੀ ਵਸਦੇ ਸਾਰਿਆਂ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ। ਇਹ ਸਾਡਾ ਅੱਜ ਦੇ ਦਿਨ ਜੋ ਸਾਡਾ ਸੰਵਿਧਾਨ ਅੱਜ ਲਾਗੂ ਹੋਇਆ ਸੀਗਾ ਔਰ ਇਹ ਬਹੁਤ ਹੀ ਵੱਡਾ ਦਿਨ ਸੀ। ਔਰ ਮੈਂ ਸਮਝਦਾ ਸਾਨੂੰ ਜਿੱਥੇ ਇੱਦਾਂ ਅੱਜ ਆਪਾਂ ਆਪਣੇ ਖੰਨਾ ਸਮਾਰਕ ਬੀਜੇਪੀ ਕਾਰਿਆਲਿਆ ਵਿਖੇ ਹਰ ਸਾਲ ਆਪਾਂ ਇਹ 26 ਜਨਵਰੀ ਗਣਤੰਤਰ ਦਿਵਸ ਮਨਾਉਂਦੇ ਹਾਂ। ਔਰ ਇਸੇ ਤਰ੍ਹਾਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਜਿਨ੍ਹਾਂ ਦੀ ਸ਼ਹਾਦਤ ਨਾਲ, ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇਸ ਆਜ਼ਾਦ ਦੇਸ਼ ਵਿੱਚ ਅੱਜ ਆਪਾਂ ਸਾਹ ਲੈ ਰਹੇ ਹਾਂ, ਉਹਨਾਂ ਨੂੰ ਵੀ ਅੱਜ ਬਹੁਤ ਨਮਨ ਹੈ। ਔਰ ਅਸੀਂ ਜੋ ਉਹਨਾਂ ਨੇ ਸਾਡੇ ਤੇ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ, ਸਾਨੂੰ ਉਹ ਵੀ ਯਾਦ ਰੱਖਣਾ ਚਾਹੀਦਾ। ਔਰ ਇਸ ਦਿਨ ਸਾਨੂੰ ਪ੍ਰਣ ਲੈਣਾ ਚਾਹੀਦਾ ਕਿ ਆਪਾਂ ਜੋ ਹੁਣ ਕੁਰੀਤੀਆਂ ਸਾਡੇ ਸਮਾਜ ਵਿੱਚ ਆ ਗਈਆਂ, ਭਾਵੇਂ ਉਹ ਨਸ਼ਿਆਂ ਦੇ ਦੌਰ 'ਚ ਆ ਗਈਆਂ, ਲੋਕ ਹੁਣ ਇੱਥੇ ਸਾਡੇ ਪੰਜਾਬ ਦੇ ਵਿੱਚ ਲੁੱਟ ਖੋਹ ਸ਼ੁਰੂ ਹੋ ਗਈ ਹੈ ਅਤੇ ਨਸ਼ੇ ਬਹੁਤ ਵੱਧ ਗਏ ਹੈ ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਬਾਹਰ ਨੂੰ ਜਾਇਆ ਜਾ ਰਿਹਾ, ਜਿਹੜੇ ਇੱਥੇ ਰਹਿੰਦੇ ਨੇ ਉਹ ਨਸ਼ਿਆਂ ਦੇ ਵਿੱਚ ਅੱਜ ਪ੍ਰਭਾਵਿਤ ਹੋ ਰਿਹਾ। ਸੋ ਮੈਂ ਸਮਝਦਾ ਲੋੜ ਹੈ ਅੱਜ ਆਪਣੇ ਆਪ ਨੂੰ ਤਗੜਿਆਂ ਕਰਨ ਦੀ ਔਰ ਇਸ ਦੇਸ਼ ਨੂੰ ਤਗੜਿਆਂ ਕਰਨ ਦੀ। ਔਰ ਸਾਨੂੰ ਮਾਣ ਹੈ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਛੇਤੀ ਸਾਡਾ ਜਿਹੜਾ ਦੇਸ਼ ਹੈ ਉਹ ਵਿਸ਼ਵ ਗੁਰੂ ਬਣਨ ਜਾ ਰਿਹਾ, ਜਿਨ੍ਹਾਂ ਦੇ ਨੇਤਰਤਵ ਦੇ ਵਿੱਚ। ਔਰ ਉਹਨਾਂ ਨੇ ਜੋ ਸਾਡੇ ਨੌਜਵਾਨਾਂ ਵਾਸਤੇ ਔਰ ਪੰਕਤੀ 'ਚ ਖੜ੍ਹੇ ਅਖੀਰਲੇ ਵਿਅਕਤੀ ਵਾਸਤੇ ਜੋ ਸੁਵਿਧਾਵਾਂ ਦੇ ਰਹੇ ਹੈ, ਮੈਨੂੰ ਸਾਰੇ ਸਾਡੇ ਦੇਸ਼ ਵਾਸੀਆਂ ਨੂੰ ਆਸ ਹੈ ਔਰ ਉਮੀਦ ਹੈ ਔਰ ਉਹ ਜਿਸ ਦ੍ਰਿੜਤਾ ਨਾਲ ਅੱਜ ਦੇਸ਼ ਨੂੰ ਉਸ ਉਚਾਈਆਂ ਤੇ ਲੈ ਕੇ ਜਾ ਰਿਹਾ, ਇੱਕ ਦਿਨ ਜ਼ਰੂਰ ਸਾਡਾ ਦੇਸ਼ ਜਿਹੜਾ ਉਹ ਵਿਸ਼ਵ ਗੁਰੂ ਬਣੇਗਾ। ਦੇਖੋ, ਇਹ ਹਰ ਇੱਕ ਜਿਹੜਾ ਪਰਬ ਆ ਅੱਜ ਹਿੰਦੁਸਤਾਨ ਦੇ ਵਿੱਚ ਹੈ, ਭਾਵੇਂ ਪਿੱਛੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਪਤਾਹ ਮਨਾਇਆ ਗਿਆ, ਭਾਵੇਂ ਅੱਜ ਕੁੰਭ ਦਾ ਮੇਲਾ ਗਿਆ, ਇਸ ਤੇ ਸਰਕਾਰ ਦੁਆਰਾ, ਸਾਡੇ ਪ੍ਰਧਾਨ ਮੰਤਰੀ ਜੀ ਦੁਆਰਾ ਸਾਡੀ ਜਿਹੜੀ ਹਿਸਟਰੀ ਹੈ, ਸਾਡਾ ਜਿਹੜਾ ਇਤਿਹਾਸ ਹੈ, ਸਾਡੇ ਗੁਰੂਆਂ ਦੀ ਜੋ ਵਿਰਾਸਤ ਹੈ, ਸਾਡੇ ਗੁਰੂਆਂ ਦੇ ਜੋ ਉਪਦੇਸ਼ ਹੈ, ਉਹਨੂੰ ਸਾਰੇ ਆਉਣ ਵਾਲੀ ਨਸਲ ਤੱਕ ਪਹੁੰਚਾਉਣ ਵਾਸਤੇ ਬੜੀ ਧੂਮ ਧਾਮ ਨਾਲ ਮਨਾ ਰਹੇ ਆ। ਸੋ ਇਹਦੇ ਵਿੱਚ ਵੀ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਗਣਤੰਤਰ ਦਿਵਸ ਉੱਤੇ ਸਾਡੇ ਪ੍ਰਧਾਨ ਜੀ ਅਰਵਿੰਦਰ ਸੰਧੂ ਨੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਬੀਜੇਪੀ ਆਫਿਸ ਤੇ ਝੰਡਾ ਲਹਿਰਾਇਆ। ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ, ਕਿਉਂਕਿ ਅੱਜ ਦੇ ਦਿਨ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ, ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਸੰਵਿਧਾਨ ਦੀ ਰਚਨਾ ਕੀਤੀ ਸੀ, ਉਹ 26 ਜਨਵਰੀ ਵਾਲੇ ਦਿਨ ਉਹਨਾਂ ਨੇ ਰਿਲੀਜ਼ ਕੀਤਾ ਸੀ। ਔਰ ਜੋ ਸੰਵਿਧਾਨ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਸੀ, ਕਿਉਂਕਿ ਹਿੰਦੁਸਤਾਨ ਦਾ ਸੰਵਿਧਾਨ ਲਿਖਣ ਵਾਸਤੇ ਕੋਈ ਅੱਗੇ ਨਹੀਂ ਸੀ ਆਂਦਾ। ਔਰ ਬਾਬਾ ਸਾਹਿਬ ਨੂੰ ਉਹਨਾਂ ਨੇ ਜਿਹੜਾ ਸੰਵਿਧਾਨ ਬਣਾਉਣ ਵਾਸਤੇ ਕਿਹਾ ਸੀ, ਔਰ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਬਣਾਇਆ, ਉਹਦੇ ਵਿੱਚ ਖਾਸ ਕਰਕੇ ਐਸਸੀ ਸਮਾਜ, ਮਹਿਲਾ ਜੀ ਔਰ ਸਾਰੇ ਵਰਗਾਂ ਨੂੰ ਉਹਨਾਂ ਨੇ ਬਹੁਤ ਫੈਸਿਲਿਟੀਆਂ ਦਿੱਤੀਆਂ ਸੀ। ਅਸੀਂ ਅੱਜ ਦੇ ਦਿਨ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ, ਹਿੰਦੁਸਤਾਨ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਅੱਜ ਸਾਰੇ ਭਾਰਤ ਵਰਸ਼ ਨੂੰ, ਸਾਰੇ ਭਾਰਤੀਆਂ ਨੂੰ 76ਵੇਂ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ। ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਰਚਨਾ ਹੋਈ ਸੀ, ਡਾਕਟਰ ਸਾਹਿਬ ਬਾਬਾ ਸਾਹਿਬ BR Ambedkar ਜੀ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਿਆਲੇ ਦੇ ਵਿੱਚ ਸਾਡੇ ਜ਼ਿਲ੍ਹਾ ਅਧਿਅਕਸ਼ ਹਰਵਿੰਦਰ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ। ਔਰ ਮੈਂ ਆਸ ਕਰਦਾ ਵੀ ਵੱਧ ਤੋਂ ਵੱਧ ਹਿੰਦੁਸਤਾਨ ਤਰੱਕੀ ਕਰੇ, ਜਿਹੜਾ ਹਿੰਦੁਸਤਾਨ ਦੁਨੀਆ ਦਾ ਸਿਰਮੌਰ ਬਣੇ, ਜਿਹੜਾ ਵਿਸ਼ਵ ਗੁਰੂ ਦੀ ਉਪਾਧੀ ਭਾਰਤ ਕੋਲ ਪਹਿਲਾਂ ਸੀ ਉਹ ਦੁਬਾਰਾ ਮਿਲੇ, ਭਾਰਤ ਸੋਨੇ ਦੀ ਚਿੜੀਆ ਬਣੇ। ਔਰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜਿਹੜਾ ਸਵਰਨ ਕਾਲ ਚੱਲਦਾ ਪਿਆ 76ਵੇਂ ਗਣਤੰਤਰਤਾ ਦਿਵਸ ਤੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਸਾਰੇ ਭਾਰਤੀ ਜਿਹੜੇ ਨੇ ਉਹ ਇਕੱਠੇ ਹੋ ਕੇ, ਸਮਾਜ ਸਾਰਾ ਇਕੱਠਾ ਹੋ ਕੇ ਦੇਸ਼ ਦੀ ਤਰੱਕੀ ਦੇ ਵਿੱਚ ਲੱਗੇ। ਔਰ ਮੈਂ ਇਸ ਅਵਸਰ ਤੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਬੱਚੇ ਨਸ਼ਿਆਂ 'ਚ ਗਰਕ ਹੋ ਰਹੇ ਨੇ, ਉਹ ਨਸ਼ਿਆਂ ਤੇ ਵੀ ਲਗਾਮ ਕੱਸੀ ਜਾਏ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਤਿਆਰ ਰਹਿ ਸਕੇ ਦੇਸ਼ ਦੀ ਸੇਵਾ ਵਾਸਤੇ। ਸਾਰਿਆਂ ਨੂੰ ਇੱਕ ਵਾਰੀ ਫੇਰ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ।